ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਮਤ ਪਾਲ ਸੰਗ ਬੈਰੋ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਮੈਂ ਵੀ ਠੀਕ ਠਾਕ ਆ ਤੇ ਮੈਨੂੰ ਸੁਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ ਵੀਡੀਓ ਦੇਖੀ YouTube ਤੇ ਸਿੰਘ ਨੇ ਦਿਖਾਈ ਕਿਸੇ ਨੇ ਤੇ ਬਹੁਤ ਮਾੜੀ ਗੱਲ ਆ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਧ ਰਹੀਆਂ ਨੇ ਚਲੋ ਅਸੀਂ ਵੀ ਚਾਹੇ ਇਦਾਂ ਦੀ ਇੱਕ ਲੜਾਈ ਲੜੀ ਸੀ ਲੜਦੇ ਸੀਗੇ ਤੇ ਚਲੋ ਉਸੇ ਦਾ ਹੀ ਪਹੁੰਚ ਰਹੇ ਆ ਤੇ ਉਸ ਬੱਚੀ ਦਾ ਸਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ ਅਸੀਂ ਦੇਖਦੇ ਆ ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇਊਗਾ ਪਰ ਜੇ ਬੱਚੀ ਨੇ ਬਿਨਾ ਫੇਸ ਕਵਰ ਕੀਤੇ ਐਨਾ ਕੁਝ ਮੰਨ ਵੀ ਲਿਆ ਇਹ ਦੱਸਿਆ ਵੀ ਉਹ ਵੀਡੀਓ ਜੋ ਹੈ ਨਹੀਂ ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ ਚਲੋ ਹੋਣਗੀਆਂ ਕੁਝ ਤਾਂ ਵੀ ਇਸ ਮੁੰਡੇ ਨਾਲ ਹੀ ਆ ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ ਤੇ ਬੋਧ ਮਾੜੀ ਗੱਲ ਆ ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ ਪੁਲਿਸ ਪਹਿਲੋ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ ਕੌਣ ਬੇਕਸੂਰ ਆ ਕਸੂਰਵਾਰਾ ਕੋਟ ਦਾ ਗਾ ਪਰਚ ਬਣ ਜਾਂਦਾ ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ ਮਸਲਾ ਚੱਲ ਰਿਹਾ ਵਾ ਉਹਨਾਂ ਪਹਿਰ ਦੇ ਆਧਾਰ ਤੇ ਹੱਲ ਕੀਤਾ ਜਾਵੇ ਇੱਕ ਧੀ ਧਿਆਣੀ ਦੀ ਇੱਜ਼ਤ ਦਾ ਮਸਲਾ ਵਾ ਪਰਿਵਾਰ ਦਾ ਮਸਲਾ ਵਾ ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ ਜਿੱਦਾਂ ਸਾਰਿਆਂ ਤੇ ਹੁੰਦੇ ਆ ਪਰਚਾ ਦਰਜ ਇਹ ਹੀ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਰਿਸ਼ਤੇ ਬਣੇ ਆ ਚਾਹੇ ਕੁੜੀ ਕਿਵੇਂ ਵੀ ਆ ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਚੀਜ਼ਾਂ ਨਾਲ ਤੋਂ ਜਾਣੂ ਨਹੀਂ ਹੈਗੇ ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਹ ਉਸ ਮੁੰਡੇ ਨਾਲ ਹੀ ਨੇ ਮੁੰਡੇ ਦਾ ਡਾਟਾ ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟ੍ਰੇਸ ਕਰ ਸਕਦੇ ਆ ਪੁਲਿਸ ਕੋਲ ਸਭ ਕੁਝ ਹੈ ਤੇ ਇੱਕ ਜੋ ਇੰਦਰ ਆ ਮੁੰਡਾ ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ ਤੇ ਇਹਨਾਂ ਨੂੰ ਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਵਿਆਹ ਦਾ ਚਾਂਸਾ ਦੇ ਕੇ ਕੁੜੀ ਨਾਲ ਨਾਜਾਇਜ਼ ਸੰਬੰਧ ਬਣਾਉਣ ਸੰਬੰਧੀ ਇਹਨਾਂ ਜਾਇ ਸਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ ਘਰੇ ਆ ਕੇ ਹਮਲਾ ਕਰਨ ਸਬੰਧੀ ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ ਤੇ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸਬੰਧੀ ਜੋ ਇਹ ਤਰਾਵਾਂ ਬਣਦੀਆਂ ਨੇ ਉਹ ਤਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆ ਪਹਿਣਾ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ ਸਰਕਾਰਾਂ ਤੇ ਯਕੀਨ ਨਾ ਕਰਨ ਫਿਰ ਸਾਡੇ ਤੇ ਜਦੋਂ ਸਾਡਾ ਨਾਮ ਆਉਂਦਾ ਵਿੱਚ ਫਿਰ ਅਸੀਂ ਤਾਂ ਕੁਛ ਨਾ ਕੁਛ ਵੀ ਖਾਂਗੇ ਕਰਾਂਗੇ ਫਿਰ ਸਾ ਅਸੀਂ ਤਾਂ 302 ਚ ਹੀ ਪਾਵਾਂਗੇ ਹੁਣ ਫਿਰ ਅਸੀਂ ਤਾਂ ਮਰੇ ਹੋਈਆਂ ਖਤਮ ਹੋਈਆਂ ਫਿਰ ਸਾ ਅਸੀਂ ਤਾਂ 302 ਚ ਹੀ ਪਾਵਾਂਗੇ ਹੁਣ ਫਿਰ ਅਸੀਂ ਤਾਂ ਮਰੇ ਹੋਈਆਂ ਖਤਮ ਹੋਈਆਂ ਕਿ ਕੋਈ ਨਾ ਜੀ ਤੁਸੀਂ ਸਾਨੂੰ ਇਸੇ ਤੜਦਲ ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ ਇਸ ਤੋਂ ਪਹਿਲਾਂ ਸਾਡੇ ਵਾਲਾ ਨਿਆਂਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗਵਰਨਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ ਉਹਨੂੰ ਫੜ ਕੇ ਤੇ ਇਹਨਾਂ ਦਾ ਮੋਹ ਸਾਹਮਣਾ ਕਰਾਇਆ ਜਾਵੇ ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ ਜਿਸ ਦਿਨ ਕੁੜੀ ਦੇ ਘਰੇ ਇੱਟਾ ਰੋੜੇ ਚੱਲੇ ਆ ਮੁੰਡੇ ਦੀ ਗੱਡੀ ਆਈ ਆ ਉਸ ਦਿਨ ਦੀ ਲੋਕੇਸ਼ਨਾਂ ਕਢਾਈਆਂ ਜਾਣ ਮੁੰਡੇ ਦੀ ਲੋਕੇਸ਼ਨ ਉਤੋਂ ਦੀ ਆ ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ ਫੋਰਚਨਰ ਉਹੀ ਆਈ ਸੀਗੀ ਤੇ ਪੁਲਿਸ ਨੂੰ ਪੁਲਿਸ ਤੋਂ ਕੀ ਲੋਕਿਆ ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਜੋ ਹੈ ਇਹ ਬੰਦੀ ਕਾਰਵਾਈ ਕੀਤੀ ਜਾਵੇ ਇੱਕ ਬੱਚੀ ਨੂੰ ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ ਦੋਨੇ ਪੰਜਾਬ ਦੇ ਵਸਨੀਕ ਨੇ ਚਾਹੇ ਉੱਧਰ ਹੋਜੋ ਚਾਹੇ ਉੱਧਰ ਹੋਜੋ ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ ਪੰਜਾਬ ਚ ਇਦਾਂ ਦੀਆਂ ਕਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ ਉਹਨੂੰ ਪਤਾ ਵਾ ਜੋ ਉਹ ਨਕੋਦਰ ਦੇ ਵਿੱਚ ਉਹ ਕਰ ਰਿਹਾ ਜਿਹੜੀ ਜਿਹੜੀ ਬੱਚੀ ਨਾ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸਨੇਹੇ ਪਹੁੰਚ ਗਏ ਆ ਜਾਂ ਇੱਕ ਹੋਰ ਕੁੜੀ ਸੀਗੀ ਬਾਪਾ ਕਿਉਂ ਕਿਸੇ ਬੱਚੀ ਦਾ ਨਾਮ ਲੈਣਾ ਉਹਨਾਂ ਦਾ ਵੀ ਸਨੇਹਾ ਪਹੁੰਚਿਆ ਤੇ ਟਟਿਆ ਰਹੇ ਦਾ ਵਧੀਆ ਗੱਲ ਆ ਬਾਕੀ ਕੋਈ ਨਾ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ਼ ਹੈ ਤੇ ਉਹਨੂੰ ਰੱਖਣਾ ਚਾਹੀਦਾ ਤੇ ਦੇਖੋ ਅੱਗੇ ਕੀ ਹੁੰਦਾ ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਮ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਜਾਂ ਉਹ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫੈਟ ਕੀਤੀ ਜਾ ਸਕਦੀ ਵੀ ਜੇ ਕਿਸੇ ਨਾਲ ਬੱਚੇ ਨਾਲ ਇਦਾਂ ਹੁੰਦਾ ਤੇ ਉਹ ਗਾਂ ਪਈ ਇਦਾਂ ਹੋ ਸਕਦਾ ਕਾਰਵਾਈ ਹੋ ਸਕਦੀ ਆ ਜੇ ਇਹ ਥੋੜੇ ਕਿ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਇਸ ਇਲਾਕੇ ਵਿੱਚ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ ਕਿਤੇ ਹੋਰ ਚਲਿਆ ਜਾਂਦਾ ਤੇ ਇਹ ਅਣਗਹਿਲੀ ਗਵਰਨਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ ਦੂਜੀ ਗੱਲ ਜੇ ਇਸ ਬੱਚੀ ਨੂੰ ਨਿਆਂਕ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੇ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜਰੂਰ ਇਹ ਲੜਾਈ ਲੜਾਂਗੇ ਤੇ ਬੱਚਿਆਂ ਨੂੰ ਅਸੀਂ ਇਸ ਨੇ ਆਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਆ ਕਿ ਛੋਟਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਾਵਾਂਗੇ ਤੇ ਅਸੀਂ ਨਹੀਂ ਦੇਖਣਾ ਜੂਰੀ ਨਹੀਂ ਹੈ ਸਰਕਾਰ ਇੰਤਾਂ ਦੂਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋ-ਰਾਤ ਪਰਚਾ ਹੋ ਜਾਂਦਾ ਜਿਹੜੇ ਕਰੋੜਾਪਤੀ ਹੁੰਦੇ ਆ ਉਹਨਾਂ ਲਈ ਇਹਨੇ ਦਿਨ ਕਿਉਂ ਪਾਏਗੇ 2 ਮਹੀਨਿਆਂ ਦੇ ਠੀਕ ਆ ਸਾਡੇ ਲਈ ਸਾਰੇ ਇੱਕੋ ਜਿਹੇ ਆ ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਮੁੰਡਾ ਹੋਵੇ ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਦੇਖਣ ਵਾਲੇ ਬੰਦੇ ਆ ਤੇ ਕੋਈ ਨਾ ਤੁਸੀਂ ਵੇਖੋ ਅਸੀਂ ਦੇਖਦੇ ਆਂ ਇੱਕ ਦੋ ਦਿਨ ਵੇਖਦੇ ਆਂ ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੋਈ ਨਾ ਕੋਈ ਸਤਾ ਕਰਾਵਾਂਗੇ ਸਾਨੂੰ ਕਰਨਾ ਹੀ ਪੈਣਾ ਇਦਾਂ ਨਹੀਂ ਹੈਗਾ ਇਦਾਂ ਪੰਜਾਬ ਲਈ ਜੇ ਤੁਰਿਆ ਤੇ ਪੰਜਾਬ ਲਈ ਲੜਾਂਗੇ ਇਹ ਵੀ ਬੱਚੀ ਪੰਜਾਬ ਦੀ ਆ ਤੇ ਇਹ ਬੱਚੀ ਦੇ ਪਰਿਵਾਰ ਨੂੰ ਵੀ ਕਹਿੰਨੇ ਆ ਤੁਸੀਂ ਬੱਚਿਆਂ ਦਾ ਧਿਆਨ ਰੱਖਿਆ ਕਰੋ ਇਦਾਂ ਜਾਣਾ ਨਹੀਂ ਚਾਹੀਦਾ ਸੀ ਜਿੱਦਾਂ ਉਹ ਬੱਚੀ ਗਈ ਆ ਤੇ ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਮ ਨੇ ਵਿਆਹ ਕਰਾਉਣਾ ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਣੇ ਆਪਣੇ ਬੱਚਿਆਂ ਦਾ ਤੇ ਭੈਣਾਂ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਦਾਂ ਨਾ ਕਰੋ ਪੰਜਾਬ ਦੀਆਂ ਇੱਚ ਤਰਵੀਆਂ ਜਾਂਦੀਆਂ ਤੇ ਇਹ ਰਿਕਾਰਡ ਤੇ ਚੜ੍ਹੀ ਜਾਂਦੀਆਂ ਆਉਣ ਵਾਲੇ 100 ਸਾਲ ਨੂੰ 50 ਸਾਲਾਂ ਨੂੰ ਇਹ ਰਿਕਾਰਡ ਸਾਹਮਣੇ ਆਉਣਗੇ ਵੀ ਤੁਹਾਡੇ ਵਾਰਸੇ ਇਦਾਂ ਦੇ ਹੁੰਦੇ ਸੀ ਤੁਹਾਡੇ ਬੱਚੇ ਇਦਾਂ ਦੇ ਹੁੰਦੇ ਸੀ ਵੀ ਆਹ ਦੇਖ ਲਓ ਕੀ ਗੱਲ ਹੈ ਸੀ ਹੋਰ ਦੱਸਣਾ ਚਾਹੁੰਦੇ ਆ ਵੀ ਇੰਡੀਆ ਤੋਂ ਇੱਕ ਸਚਾਈ ਹੈ ਤੁਸੀਂ ਸਰਚ ਕਰ ਲਿਓ ਫੁੱਲਣ ਨਾਮ ਫੁੱਲਣ ਦੇਵੀ ਨਾਮ ਦੀ ਔਰਤ ਇੱਕ ਉਹਦਾ ਗਾਇਕ ਹੋਇਆ ਸੀ ਤੇ ਉਹਨੇ ਕਰ ਜਦੋਂ ਜੰਗਲ ਦਾ ਰੱਖ ਕਰ ਲਿਆ ਮਿਲ ਗਏ ਹੋਣਗੇ ਸਾਡੇ ਵਰਗੇ ਉਹਨਾਂ ਨੂੰ ਵੀ ਤੇ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਤੇ ਉਹਨੇ ਕਰੋ ਸਾਰੇ ਹੀ ਮਾਰਦੇ ਸੀ ਅਸੀਂ ਕਾਨੂੰਨ ਆਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਆਂ ਵੀ ਅਸੀਂ ਜ਼ਰੂਰ ਆਵਾਂਗੇ ਮੈਂ ਆਵਾਂ ਜਾਂ ਸਾਡੇ ਬੰਦੇ ਆਉਣ ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜਤ ਲੁੱਟਣ ਵਾਲੇ ਤੇ ਇੱਜਤ ਨੂੰ ਫਲਾਉਣ ਵਾਲੇ ਇੱਥੇ ਵੀਡੀਓ ਵਾਇਰਲ ਕਰਨ ਵਾਲੇ ਹਥਿਆਰ ਤੁਹਾਡੇ ਹੱਥ ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀ ਵੀ ਆਪਦੀ ਲੁੱਟੀ ਇੱਜਤ ਦਾ ਬਦਲਾ ਲੈ ਸਕਦੀਆਂ ਰੋਣਾ ਇਨਸਾਫ ਲੈਣਾ ਨਹੀਂ ਹੁੰਦਾ ਤੁਸੀਂ ਜੇ ਤੁਹਾਡੀ ਇੱਜਤ ਲੁੱਟੀ ਆ ਤੇ ਕਾਇਮ ਹੋ ਜੋ ਜੇ ਤੁਹਾਨੂੰ ਕਿਸੇ ਨੇ ਨਸਤਾਬਨਾ ਦਵਾਇਆ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਵੇੜ ਦੇਵਾਂਗੇ ਤੇ ਕੋਈ ਨਾ ਵਾਰ-ਵਾਰ ਇੱਥੇ ਜੰਮਣਾ ਨਹੀਂ ਵਾਰ-ਵਾਰ ਮਰਨਾ ਨਹੀਂ ਇੱਕ ਵਾਰ ਆਇਆ ਇੱਕ ਵਾਰ ਜਾਣਾ ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾਲ ਵੀ ਕਿਸੇ ਨੇ ਕੁਲਵਾੜ ਕੀਤਾ ਸੀ ਤਾਂ ਜੋ ਹੋਰ ਵੀ ਪੈਣਾ ਨਹੀਂ ਬੱਚੀਆਂ ਨੇ ਜਾਂਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਵੀ ਹਾਂ ਵੀ ਯਾਰ ਵੀ ਇੱਕ ਕੁੜੀ ਦੀ ਇੱਜ਼ਤ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਇੱਜ਼ਤ ਲੁੱਟੀ ਇੱਜ਼ਤ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀ ਲਿਆ ਤੇ ਉਸ ਸੋ ਮੇਰੇ ਕੋਈ ਬਹੁਤੀ ਅਡੀਕ ਕਰਨ ਦੀ ਲੋੜ ਨਹੀਂ ਜੇ ਸਰਕਾਰਾਂ ਨੇ ਨਾ ਐਕਸ਼ਨ ਲਿਆ ਪੁਲਿਸ ਨੇ ਨਾ ਐਕਸ਼ਨ ਲਿਆ ਤੇ ਬੱਚੀ ਨੂੰ ਕਹਿੰਦੇ ਤਿਆਰ ਨਹੀਂ ਸਾਰਾ ਕੁਝ ਭੇਜ ਦਿਆਂਗੇ ਹੋ ਸਕਦਾ ਮੈਂ ਆਪ ਹੀ ਖੋਦ ਆਉਣਾ ਜਿਵੇਂ ਮਰਜ਼ੀ ਆ ਵਾ ਫਿਰ ਮੈਂ ਪਹੁੰਚੂਗਾ ਤੇ ਆਪਾਂ ਇਹ ਜ਼ਰੂਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਮੈਂ ਚੜ੍ਹਦੀ ਕਲਾ ਚਾਹੀ ਸਾਡੀ ਉਰਾਹੀ ਬਸ ਨੇ ਹੱਥ ਨਾ ਚੋਣਾ ਮੈਂ ਕੋਈ ਇੰਸਟਾਗ੍ਰਾਮ ਵਟਸਐਪ ਜਾਂ ਕੋਈ ਹੋਰ ਐਪਲੀਕੇਸ਼ਨ ਦੀ ਵਰਤੋਂ ਨਹੀਂ ਕਰਦਾ ਤੇ ਜੇ ਕਿਸੇ ਨਾਲ ਕੁਸ ਕੇ ਕੋਈ ਗੱਲਬਾਤ ਹੁੰਦੀ ਆ ਵੀ ਪੈਸੇ ਮੰਗਾਉਣ ਸੰਬੰਧੀ ਜਾਂ ਕੋਈ ਹੋਰ ਗੱਲਬਾਤ ਨਾ ਤਾਂ ਮੈਂ ਕਿਸੇ ਤੋਂ ਮੰਗੇ ਨਾ ਮੈਨੂੰ ਕੋਈ ਨ ਕੁਝ ਦਿੱਤਾ ਨਾ ਮੈਂ ਕਿਸੇ ਤੋਂ ਕੁਝ ਲਿਆ ਨਾ ਲੈਣਾ ਮੈਂ ਠੀਕ ਆ ਜਿਵੇਂ ਵੀ ਮਹਾਰਾਜ ਦੇ ਭਾਣੇ ਦੇ ਵਿੱਚ ਤੇ ਕੋਈ ਨਾ ਅਸੀਂ ਵੇਖਦੇ ਆ ਜੋ ਕੀਤਾ ਉਹ ਭੁਗਤਾਂਗੇ ਮੈਂ ਵਾਪਸ ਆਉਂਗਾ ਜ਼ਰੂਰ ਆਉਂਗਾ ਤੇ ਸਭ ਚੜ੍ਹਦੀ ਕਲਾ ਦੇ ਵਿੱਚ ਰਹੋ ਭੁੱਲਾ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ